ਹਾਂਜੀ, ਸਭ ਨੂੰ ਸਤਿ ਸ੍ਰੀ ਅਕਾਲ ਜੀ, ਖਾਸ ਕਰਕੇ ਭੈਣਾਂ ਨੂੰ, ਕਿ ਅਸੀਂ ਇੱਕ ਸੱਚਾਈ ਲਿਆਉਣ ਲੱਗੇ ਹਾਂ ਕਿ ਭੈਣਾਂ ਗੁੱਸਾ ਨਾ ਕਰਨ ਤੇ ਗੱਲ ਸੱਚੀ ਵੀ ਹੈ। ਕਈ ਭੈਣਾਂ ਇੱਦਾਂ ਹੀ ਕਰਦੀਆਂ ਨੇ ਕਿ ਜਦੋਂ ਆਪਦੀ ਕੋਈ ਧੀ ਪੁੱਤਰ ਦਾ ਵਿਆਹ ਹੁੰਦਾ ਹੈ ਜਾਂ ਘਰ ਵਿੱਚ ਕੋਈ ਵੀ ਪ੍ਰੋਗਰਾਮ ਹੁੰਦਾ ਹੈ, ਤੇ ਪਹਿਲਾਂ ਇਹ ਕਹਿੰਦੀਆਂ ਨੇ ਕਿ ਸਾਡਾ ਮਾਂ ਪਿਓ ਆ ਗਿਆ, ਭੈਣ ਭਰਾ ਆ ਗਿਆ ਹੈ, ਤੇ ਪਤੀ ਦੇਵ ਦੇ ਭਲਾ ਕੋਈ ਭਰਾ ਆਵੇ ਜਾਂ ਨਾ ਆਵੇ, ਭੈਣ ਆਵੇ ਜਾਂ ਨਾ ਆਵੇ, ਕੋਈ ਟੈਨਸ਼ਨ ਨਹੀਂ, ਸਿਰਫ ਸਾਡੇ ਪੇਕੇ ਆ ਗਏ, ਅਸੀਂ ਖੁਸ਼ ਆ, ਅਸੀਂ ਸੰਤੁਸ਼ਟ ਆ। ਪਰ ਨਹੀਂ ਭੈਣੋ, ਕਦੇ ਵੀ ਇਹ ਗੱਲ ਨਹੀਂ ਕਰਨੀ ਚਾਹੀਦੀ ਕਿ ਸਭ ਨੂੰ ਹੀ ਬਰੋਬਰ ਖੜ੍ਹੇ ਲਿਆ ਕੇ ਕਰਨਾ ਚਾਹੀਦਾ ਹੈ। ਕੋਈ ਵੀ ਸਾਰਥ ਕਰੋ, ਕੋਈ ਵੀ ਘਰ ਵਿੱਚ ਪ੍ਰੋਗਰਾਮ ਕਰੋ ਤੇ ਸਭ ਨੂੰ ਘਰੇ ਜ਼ਰੂਰ ਲਿਆਉਣਾ ਚਾਹੀਦਾ ਹੈ। ਕਿ ਕਈਆਂ ਭੈਣਾਂ ਨੂੰ ਮਿਰਚਾਂ ਪੂਰੀਆਂ ਲੱਗਣਗੀਆਂ ਕਿ ਸਾਡੀ ਗੱਲਾਂ ਸੁਣ ਕੇ। ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੁਸੀਂ ਠੀਕ ਠਾਕ ਹੀ ਹੋਵੋਗੇ। ਤੇ ਅਸੀਂ ਅੱਜ ਦਾ ਕੀ ਵਿਚਾਰ ਕਰਨ ਲੱਗੇ ਹਾਂ ਕਿ ਮੈਂ ਸੱਚਾਈ ਲਿਆਉਣ ਲੱਗਿਆ ਕਿ ਸੱਚ ਹੀ ਕਹਿੰਦੇ ਨੇ ਸਿਆਣੇ, ਜੋ ਆਪਣੇ ਬਜ਼ੁਰਗ ਕਹਿੰਦੇ ਨੇ ਸੱਚ ਹੀ ਕਹਿੰਦੇ ਨੇ। ਤੇ ਸਾਡੇ ਪਿਛਲਿਆਂ ਦੇ ਪੁਰਖਾਂ ਦੀਆਂ ਹੀ ਸੱਚਾਈਆਂ ਅਸੀਂ ਅੱਗੇ ਗੱਲਾਂ ਕਰਨ ਲੱਗੇ ਹਾਂ ਕਿ ਕਈ ਵਾਰ ਕਿ ਭੈਣਾਂ ਔਰਤਾਂ ਕੀ ਕਰਦੀਆਂ ਨੇ, ਜਦੋਂ ਵੀ ਆਪਣੇ ਘਰ ਵਿੱਚ ਸਾਰਥ ਰੱਖਦੀਆਂ ਜਾਂ ਕੋਈ ਵੀ ਧੀ ਪੁੱਤ ਦਾ ਵਿਆਹ ਕਰਦੇ ਨੇ, ਤੇ ਭੈਣਾਂ ਕੀ ਕਹਿੰਦੀਆਂ ਨੇ ਕਿ ਭੈਣਾਂ ਆਪਣੇ ਕਹਿੰਦੇ ਪੇਕੇ ਆਉਣ, ਪੇਕੇ ਆਉਣ ਤੇ ਆਪਦੇ ਭੈਣ ਭਰਾ ਪੂਰੇ ਹੋਣੇ ਚਾਹੀਦੇ ਤੇ ਕੋਈ ਟੈਨਸ਼ਨ ਨਹੀਂ। ਤੇ ਜੇ ਪਤੀ ਦਾ ਕੋਈ ਭਰਾ ਨਹੀਂ ਆਇਆ ਜਾਂ ਭੈਣ ਨਹੀਂ ਆਏ, ਕੋਈ ਟੈਨਸ਼ਨ ਨਹੀਂ। ਜੇ ਆਪਣੀ ਭੈਣ ਜਾਂ ਭਰਾ ਨਹੀਂ ਆਇਆ ਤੇ ਫਿਰ ਮੰਜਾ ਮੱਲ ਕੇ ਇੱਦਾਂ ਸਿਰ ਫੜ ਕੇ ਬਹਿ ਜਾਣਗੀਆਂ, ਸੋਚਣ ਵਿਚਾਰਨ ਲੱਗ ਜਾਣਗੀਆਂ ਵੀ ਸਾਡਾ ਫਲਾਣਾ ਜੀਅ ਨਹੀਂ ਆਇਆ। ਕਿ ਭੈਣੋ, ਤੁਸੀਂ ਇੱਦਾਂ ਨਾ ਕਰਿਆ ਕਰੋ ਕਿ ਓਨੇ ਹੀ ਪਤੀ ਦੇ ਵੀ ਭੈਣ ਭਰਾ ਹੁੰਦੇ ਨੇ, ਹੱਕਦਾਰ ਹੁੰਦੇ ਨੇ, ਤੇ ਪਤੀ ਦੇ ਵੀ ਭੈਣ ਭਰਾਵਾਂ ਨੂੰ ਖੁਸ਼ੀ ਓਨੀ ਹੀ ਹੁੰਦੀ ਹੈ। ਉੱਪਰੋਂ ਜਿਵੇਂ ਮਰਜ਼ੀ ਹੋਣ, ਪਰ ਅੰਦਰੋਂ ਉਹਨਾਂ ਦਾ ਦਿਲ ਵੀ ਇੱਕ ਮਾਂ ਦੇ ਪੇਟ ਵਿੱਚ ਲੱਤਾਂ ਮਾਰੀਆਂ ਹੁੰਦੀਆਂ ਨੇ, ਇੱਕ ਖੂਨ ਹੁੰਦਾ ਹੈ, ਉਹੀ ਖੂਨ ਹੁੰਦਾ ਹੈ। ਪਰ ਤਕਲੀਫ ਸਭ ਨੂੰ ਹੁੰਦੀ ਹੈ ਕਿ ਇਹ ਨਾ ਸੋਚਿਆ ਕਰੋ ਕਿ ਪਤੀ ਦੇ ਪਰਿਵਾਰ ਦੀ ਤਕਲੀਫ ਨਹੀਂ ਹੁੰਦੀ। ਇੰਨਾ ਹੈ ਕਿ ਪਤਨੀ ਦੇ ਅੱਗੇ ਉਹ ਪਤੀ ਕਹਿ ਨਹੀਂ ਸਕਦਾ ਵੀ ਮੈਂ ਇਸ ਗੱਲੋਂ ਦੁਖੀ ਹਾਂ ਜਾਂ ਕੁਛ ਹਾਂ। ਪਰ ਭੈਣਾਂ ਬਹੁਤ ਖੁਸ਼ ਰਹਿੰਦੀਆਂ ਨੇ ਕਿ ਜਦੋਂ ਆਪਣੇ ਪੇਕੇ ਆ ਜਾਣ, ਫਿਰ ਸਾਰੇ ਰਿਸ਼ਤੇ ਬਾਕੀ ਭੁੱਲ ਜਾਂਦੇ ਨੇ, ਫਿਰ ਦੂਜਿਆਂ ਨੂੰ ਲਿਆਉਣਾ ਭੁੱਲ ਜਾਂਦੇ ਨੇ। ਤੇ ਇਹ ਨਾ ਸੋਚਿਆ ਕਰੋ ਕਿ ਪਤੀ ਦੇ ਬਰੋਬਰ ਵੀ ਤੁਸੀਂ ਸਾਰੇ ਰਿਸ਼ਤੇ।
ਇਹ ਗੱਲਾਂ ਸੱਚੀਆਂ ਤੇ ਕੋੜੀਆਂ ਨੇ ਭੈਣੋ, ਪਰ ਕਈ ਭੈਣਾਂ ਗੁੱਸਾ ਨਾ ਕਰਨ। ਹਕੀਕਤ ਹੈ ਇਹ ਗੱਲਾਂ ਦੀ ਕਿ ਅਸੀਂ ਕਈ ਵਾਰੀ ਸੰਗਤ ਦੇ ਵਿੱਚ ਦੇਖਿਆ ਹੈ, ਪਬਲਿਕ ਦੇ ਵਿੱਚ ਦੇਖਿਆ ਇਹ ਗੱਲਾਂ ਹੁੰਦੀਆਂ ਕਿ ਸਾਡੇ ਸਾਹਮਣੇ, ਅੱਖਾਂ ਦੇ ਸਾਹਮਣੇ ਗੱਲਾਂ ਕਈ ਵਾਰੀ ਇਹ ਹੁੰਦੀਆਂ ਨੇ, ਜੋ ਅਸੀਂ ਗੱਲਾਂ ਕੀਤੀਆਂ ਨੇ ਕਿ ਅਸੀਂ ਭੈਣੋ ਇਹ ਸ਼ਿਕਸ਼ਾ ਦਿੰਦੇ ਹਾਂ ਕਿ ਕਦੇ ਵੀ ਕਿਸੇ ਨੂੰ, ਭੈਣ ਭਰਾ ਨੂੰ ਵਿਛੜਨ ਨਾ ਦਿਓ। ਅਗਰ ਤੁਹਾਨੂੰ ਆਪਾਂ ਵਿਆਹ ਕੇ ਲਿਆਉਣੇ ਆ ਤੇ ਤੁਹਾਨੂੰ ਵੀ ਆਪਾਂ ਘਰ ਜੋੜਨ ਵਾਸਤੇ ਲਿਆਉਣੇ ਆ ਕਿ ਪਰਿਵਾਰ ਜੁੜਿਆ ਰਵੇ, ਥਬਾਕ ਰੱਖੋ, ਮਾਂ ਬਾਪ ਦੀ ਸੇਵਾ ਕਰੋ। ਮਾਂ ਬਾਪ ਦੀ ਸੇਵਾ ਜ਼ਰੂਰੀ ਹੈ, ਸੇਵਾ ਕਰੋ, ਸੇਵਾ ਦਾ ਫਲ ਮਿੱਠਾ ਹੁੰਦਾ ਹੈ, ਸੇਵਾ ਕਰਨੀ ਚਾਹੀਦੀ। ਜੇ ਅੱਜ ਆਪਾਂ ਸੇਵਾ ਕਰਾਂਗੇ ਤੇ ਕੱਲ੍ਹ ਨੂੰ ਆਪਣੇ ਵੀ ਧੀਆਂ ਪੁੱਤਰ ਸੇਵਾ ਜ਼ਰੂਰ ਕਰਨਗੇ। ਤੇ ਭੈਣਾਂ, ਇਹ ਸੱਚੀਆਂ ਗੱਲਾਂ ਨੇ ਤੇ ਕਿਸੇ ਵੀ ਮੇਰੀ ਗੱਲ ਦਾ ਕੋਈ ਗੁੱਸਾ ਨਾ ਕਰਿਓ, ਇਹ ਸੱਚ ਹੈ। ਜੇ ਅਗਰ ਕੋਈ ਵੀ ਗੱਲਾਂ ਵਿੱਚ ਗਲਤੀ ਹੈ ਤਾਂ ਮਾਫ ਕਰਨਾ ਭੈਣੋ।